ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਮੈਂ ਰਵਿੰਦਰ ਸਿੰਘ Discover Land Estate ਤੋਂ। ਅਹ ਅੱਜ ਆਪਾਂ ਗੱਲ ਕਰਨੀ ਜੀ Aerotropolis ਬਾਰੇ। Aerotropolis ਦਾ ਜਿਹੜਾ ਇੱਕ E F G H I J block ਨੇ, ਇਹਨਾਂ ਦੇ ਉੱਤੇ ਹਾਈ ਕੋਰਟ ਨੇ ਇੱਕ ਹ- ਮਹੀਨੇ ਲਈ, ਚਾਰ ਹਫ਼ਤਿਆਂ ਲਈ ਜਿਹੜੀ ਰੋਕ ਲਗਾਈ ਹੈ, ਉਹਦੇ ਬਾਰੇ ਮੈਨੂੰ ਕਈ ਵੀਰਾਂ ਦੇ ਫੋਨ ਆਏ ਸੀ। ਕਈ ਵੀਰ ਪੁੱਛਦੇ ਸੀ ਕਿ ਵੀ ਜਿਹੜੇ ਅਸੀਂ ਇਹ ਐਲਓਈਆਂ ਪਰਚੇਜ ਕੀਤੀਆਂ ਹੋਈਆਂ ਏ ਬਲਾਕ ਦੇ ਵਿੱਚ, ਬੀ ਬਲਾਕ ਦੇ ਵਿੱਚ, ਸੀ ਬਲਾਕ ਦੇ ਵਿੱਚ, ਡੀ ਬਲਾਕ ਦੇ ਵਿੱਚ, ਇਹਨਾਂ ਦਾ ਕੀ ਬਣੂਗਾ, ਕੀ ਇਹਨਾਂ ਤੇ ਵੀ ਰੋਕ ਹੈ? ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ ਕਿ ਇਸ ਤੇ ਕਿਸੇ ਪ੍ਰਕਾਰ ਦੀ ਕੋਈ ਰੋਕ ਨਹੀਂ ਹੈ। ਇਹਦੀ ਟ੍ਰੇਡਿੰਗ ਬਿਲਕੁਲ ਜਾਰੀ ਹੈ ਜੀ। ਕਿਸੇ ਵੀ ਪ੍ਰਕਾਰ ਦਾ ਕੋਈ ਵੀ ਇਸ ਦੇ ਉੱਤੇ ਰੋਕ ਨਹੀਂ ਹੈਗੀ, ਕੋਈ ਵੀ ਕਿਸੇ ਪ੍ਰਕਾਰ ਦੀ ਕੋਈ ਅੜਚਨ ਨਹੀਂ ਹੈਗੀ ਜੀ। ਤੁਸੀਂ LOI ਕੋਈ ਵੇਚ ਵੀ ਸਕਦੇ ਹੋ ਜਿਹਨੇ ਵੇਚਣੀ ਹੈ, ਤੇ ਜਿਹੜੇ ਵੀਰ ਨੇ ਲੈਣੀ ਹੈ ਉਹ ਪਰਚੇਜ ਵੀ ਕਰ ਸਕਦਾ ਹੈ। ਉਹ ਇਸ ਤੇ ਕੋਈ ਕਿਸੇ ਪ੍ਰਕਾਰ ਦੀ ਕੋਈ ਰੋਕ ਨਹੀਂ ਹੈ। ਜਿਹੜੇ A B C D block ਹੈ, ਇਹਨਾਂ ਦੇ ਵਿੱਚ ਸੜਕਾਂ ਦਾ ਕੰਮ ਚੱਲ ਰਿਹਾ ਹੈ ਜੀ, ਸੜਕਾਂ ਬਣ ਰਹੀਆਂ ਹੈ। ਜਿਹੜੀਆਂ ਇੰਟਰਨਲ ਸੜਕਾਂ ਹੈ, ਗਮਾਡਾ ਨੇ ਇਸ ਦੇ ਟੈਂਡਰ ਮੰਗੇ ਹੋਏ ਹੈ ਜੀ। ਟੈਂਡਰ ਭਰ ਕੇ ਬੰਦਿਆਂ ਨੇ ਮੇਰੇ ਖਿਆਲ ਪਾ ਵੀ ਦਿੱਤੇ ਆ ਤੇ ਉਹ ਹੁਣ ਟੈਂਡਰ ਓਪਨ ਹੋ ਜਾਣੇ ਆ ਥੋੜ੍ਹੇ ਦਿਨਾਂ 'ਚ। ਤੇ ਜਿਹੜੇ ਇੰਟਰਨਲ ਸੜਕਾਂ ਹੈ, ਸੀਵਰੇਜ ਹੈ, ਇਲੈਕਟ੍ਰੀਸਿਟੀ ਦਾ ਵਰਕ ਹੈ ਤੇ ਜਿਹੜੇ ਹੋਰ ਵੀ ਵਰਕ ਹੈਗੇ ਆ, ਉਹ ਇਹਨਾਂ ਨੇ ਹੁਣ ਸ਼ੁਰੂ ਕਰ ਦੇਣੇ ਤੇ ਅਗਲੇ ਇੱਕ ਦੋ ਸਾਲ ਦੇ ਵਿੱਚ ਇਹ ਮੇਰੇ ਖਿਆਲ ਹੈ ਇਹਦਾ ਕੰਮ ਕੰਪਲੀਟ ਹੋ ਜਾਊਗਾ ਤੇ ਇਸ ਤੋਂ ਬਾਅਦ ਹੀ ਇਹ ਅਗਲੇ ਵਾਲਾ ਪ੍ਰੋਸੈਸ ਸ਼ੁਰੂ ਕਰਨਗੇ ਜਿਹੜੇ ਅਗਲੇ ਹਨ। ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦਾ ਕਿ ਜਿਹੜੇ A B C D ਦੇ ਵਿੱਚ ਜਿਨ੍ਹਾਂ ਨੇ ਪਰਚੇਜ ਕੀਤੀ ਹੈ ਜਾਂ ਜਿਹੜੇ ਪਰਚੇਜ ਕਰਨਾ ਚਾਹੁੰਦੇ ਆ, ਉਹਨਾਂ ਦੇ ਉੱਤੇ ਕਿਸੇ ਪ੍ਰਕਾਰ ਦੀ ਕੋਈ ਰੋਕ ਨਹੀਂ ਹੈ, ਕੋਈ ਕਿਸੇ ਪ੍ਰਕਾਰ ਪ੍ਰਕਾਰ ਦੀ ਕੋਈ ਅੜਚਣ ਨਹੀਂ ਹੈਗੀ ਜੀ। ਤੁਸੀਂ ਲੈਂਡ ਪੂਲਿੰਗ ਦੇ ਅਗੇਂਸਟ ਜਿਹੜੇ ਇਹ ਐਲਓਈਆਂ ਹੈਗੀਆਂ, ਇਹਨਾਂ ਨੂੰ ਤੁਸੀਂ ਪਰਚੇਜ ਵੀ ਕਰ ਸਕਦੇ ਹੋ, ਇਹਨਾਂ ਨੂੰ ਵੇਚ ਵੀ ਸਕਦੇ ਹੋ। ਇਸ ਤੇ ਕਿਸੇ ਪ੍ਰਕਾਰ ਦੀ ਕੋਈ ਰੋਕ ਨਹੀਂ ਹੈ। ਜਿਹੜੀ ਰੋਕ ਹੈ ਉਹ ਜਿਹੜਾ Aerotropolis ਦੇ ਅਗਲੇ ਵਾਲੇ ਬਲਾਕ ਹੈਗੇ ਆ, E F G H I block ਹੈਗੇ, ਉਹਨਾਂ ਦੇ ਉੱਤੇ ਰੋਕ ਹੈ। ਉਸ ਤੋਂ ਬਾਅਦ ਜੋ ਵੀ ਨਵੀਂ ਅਪਡੇਟ ਆਊਗੀ, ਉਹ ਤੁਹਾਨੂੰ ਮੈਂ ਇਸੇ YouTube channel ਤੇ ਜਾਣਕਾਰੀ ਦੇ ਦੂੰਗਾ, ਤੁਹਾਨੂੰ ਤੁਹਾਨੂੰ ਅਪਡੇਟ ਕਰ ਦੂੰਗਾ। ਐਨ ਤੁਸੀਂ ਜੇ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੈ, ਜੇ ਸਾਡੀ ਗੱਲਬਾਤ ਵਧੀਆ ਲੱਗੀ ਹੈ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇਹਨੂੰ ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰ ਲਓ ਜੀ। ਤੇ ਦੂਜੀ ਗੱਲ ਹੈਗੀ ਹੈ ਜੀ ਕਿ ਜੇ ਕਿਸੇ ਵੀਰ ਨੇ ਆਪਣੀ ਜੇ ਕੋਈ ਵੀਰ ਚਾਹੁੰਦਾ ਹੈ ਕਿ ਕਿਸੇ ਨੇ ਵੇਚਣਾ ਚਾਹੁੰਦਾ ਜਾਂ ਕੋਈ ਪਰਚੇਜ ਕਰਨਾ ਚਾਹੁੰਦਾ, ਕੋਈ ਪਲਾਟ ਲੈਣਾ ਹੈ I T city Mohali 'ਚ, ਕੋਈ Aerotropolis ਦੇ ਵਿੱਚ ਕੋਈ LOI ਲੈਣੀ ਹੈ ਜਾਂ ਅੱਗੇ ਕੋਈ ਨਵੇਂ ਬਲਾਕ ਹੈ ਉਹਨਾਂ ਦੇ ਵਿੱਚ ਕੋਈ ਕਨਾਲ ਲੈਣੀ ਹੈ, ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ ਜੀ ਨੌਂ ਅੱਠ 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 ਜ਼ੀਰੋ ਇੱਕ ਛੇ ਸੱਤ ਛੇ ਸੱਤ ਦੇ, ਜਾਂ ਫਿਰ ਮੇਰੇ ਆਫਿਸ ਵੀ ਆ ਸਕਦੇ ਹੋ ਤੁਸੀਂ I T city Mohali sector ਬਿਆਸੀ A university ਦੇ ਗੇਟ ਨੰਬਰ ਦੋ ਦੇ, ਐਮਟੀ ਯੂਨੀਵਰਸਿਟੀ ਦੇ ਗੇਟ ਨੰਬਰ ਦੋ ਦੇ ਬਿਲਕੁਲ ਸਾਹਮਣੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।